ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਤੁਹਾਨੂੰ ਗਾਂ ਦਿਖਾਉਣੇ ਅੱਜ ਹੋਰ ਜੀ। ਆਪਾਂ ਖੜ੍ਹੇ ਹਾਂ ਵੀਰੇ ਪਿੰਡ ਧੂਰੀ ਪਿੰਡ ਖੜ੍ਹੇ ਹਾਂ। ਬਾਈ ਦਾ ਨਾਂ ਹੈਗਾ ਵੀਰੇ ਹਰਪਾਲ ਸਿੰਘ। ਵਪਾਰੀ ਨੇ ਵੀਰੇ, ਇਹ ਮੱਝਾਂ ਦਾ ਕੰਮ ਕਰਦੇ ਨੇ, ਗਾਵਾਂ ਵੇਚਣ ਦਾ, ਮੱਝਾਂ ਮੁੱਝਾਂ ਦਾ ਵੀ। ਅਤੇ ਇਹਨਾਂ ਦੇ ਵੀਰੇ ਗਾਂ ਤੀ ਇਹਨਾਂ ਲਵੀ ਜੀ, ਗਾਂ ਦੇ ਬੰਨ ਪੈ ਗਿਆ ਸੀਗਾ। ਗਾਂ ਦੇ ਬੰਨ ਪਿਆ ਵੀਰੇ, ਗਾਂ ਨੂੰ ਵਾਰ ਵਾਰ ਫਰੇਮ ਆ ਰਿਹਾ ਸੀਗਾ। ਉਸ ਤੋਂ ਬਾਅਦ ਵੀਰੇ ਗਾਂ ਦੇ ਅੰਦਰੋਂ ਮੂੰਹ ਰਾਹੀਂ ਗੋਹਾ ਆਉਣ ਲੱਗ ਗਿਆ। ਇਹ ਗਾਂ ਵੀਰੇ ਕਈ ਦਿਨਾਂ ਤੋਂ ਬਿਮਾਰ ਤੀ ਯਾਰ। ਇਹ ਬਾਈ ਨੇ ਆਪ ਨੂੰ ਫੋਨ ਕੀਤਾ ਸੀ, ਕਈ ਦਿਨ ਹੋ ਗਏ, ਦੋ ਦਿਨ ਹੋ ਗਏ ਵੀਰੇ ਕਰਦੇ ਨੂੰ, ਕਹਿੰਦਾ ਵੀ ਆਪਣੀ ਗਾਂ ਕਰਕੇ ਵੀ ਬੰਨ ਪਿਆ ਨਾ ਗੋਹਾ ਕਰਦੀ ਆ ਅਤੇ ਮੂੰਹ ਰਾਹੀਂ ਕਰ ਰਹੀ ਆ। ਚਲੋ ਬਾਈ ਨੇ ਆਪਾਂ ਨੂੰ ਫੋਨ ਕੀਤਾ, ਆਪਾਂ ਜਾ ਕੇ ਦੇਖਿਆ ਜੀ। ਗਾਂ ਦਾ ਪੇਟ ਵੀਰੇ ਐਂ ਹੋਇਆ ਪਿਆ ਸੀਗਾ ਜੀ ਜਿਵੇਂ ਇੱਟ ਹੁੰਦੀ ਆ। ਉਹ ਤੋਂ ਬਾਅਦ ਵੀਰੇ ਆਪਾਂ ਆਪਣਾ ਭਰਾ ਖੜ੍ਹਾ ਲਵੇ ਡਾਕਟਰ ਸੰਦੀਪ ਜੀ, ਇਹਨਾਂ ਨੇ ਵੀ ਆਪਣੇ ਨਾਲ ਗਏ ਤੇ ਇਹ ਕੱਲ੍ਹ ਆਪ ਮੈਨੂੰ ਕੋਈ ਪ੍ਰੋਬਲਮ ਸੀ ਅਤੇ ਇਹਨਾਂ ਨੂੰ ਮੈਂ ਨਾਲ ਲੈ ਗਿਆ ਸੀਗਾ ਅਤੇ ਫਿਰ ਇਹਨਾਂ ਨੇ ਪਾਈਪ ਪਾਇਆ ਸੀਗਾ ਜੀ। ਉਹ ਤੋਂ ਬਾਅਦ ਵੀਰੇ ਇਹਨਾਂ ਨੇ ਮਦਦ ਕੀਤੀ ਨਾਲ ਆਪਣੇ ਅਤੇ ਸਮਾਨ ਅੰਦਰੋਂ ਵੀਰੇ ਬਹੁਤ ਨਿਕਲਿਆ। ਤੂੜੀ ਜੰਮੀ ਹੋਈ ਸਾਰੀ ਵੀਰੇ ਅੰਦਰੋਂ ਨਿਕਲੀ ਯਾਰ, ਗੋਹਾ ਮਿੱਟੀ ਬਹੁਤ ਨਿਕਲੀ ਆ, ਤੁਸੀਂ ਅੱਗੇ ਦੇਖੋਗੇ। ਬਹੁਤ ਮੱਥਾ ਮਾਰਿਆ ਵੀਰੇ, ਛੜੇ ਹਾਣ ਮਾਰਦੀ ਸੀ ਵੀਰੇ। ਉਹ ਤੋਂ ਬਾਅਦ ਕੱਢਣ ਤੋਂ ਬਾਅਦ ਵੀਰੇ ਗਾਂ ਗਾਲੀ ਕਰਨ ਲੱਗੀ ਤੀ, ਪੱਠੇ ਵੀ ਕਰਨ ਲੱਗੀ ਤੀ। ਬਾਕੀ ਸੁਣੋ ਵੀਰੇ ਗੱਲਾਂ, ਕਾਰਨ ਕੀ ਆ ਵੀ ਇਹਨਾਂ ਦੇ ਬੰਨ ਪੈਣ ਦਾ। ਬੰਨ ਦਾ ਕਾਰਨ ਵੀਰੇ ਗੱਲ ਇਹ ਹੈ ਯਾਰ, ਆਪਣੇ ਲੋਕ ਵੀ ਕਰਦੇ ਕਰਦੇ ਕੀ ਨੇ, ਖੁਰਲੀ ਖਾਲੀ ਹੋਈ ਨਹੀਂ ਤਾਂ ਕਿ ਹਰਾ ਫੇਰ ਮੂਹਰੇ ਮਾਰਦੇ ਆਪਾਂ ਵੀ ਉਹਦੇ। ਇਹ ਗਾਂ ਵੀਰੇ ਖਾਈ ਜਾਂਦੇ ਖਾਈ ਜਾਂਦੀ ਆ, ਉਹਦੇ ਪੇਟ ਨੂੰ ਕਹਿੰਦੇ ਚੋਕ ਵੀਰੇ। ਜਦੋਂ ਪੇਟ ਚੋਕ ਹੋ ਜਾਂਦਾ ਯਾਰ, ਫਿਰ ਜਿਹੜਾ ਖਾਣਾ ਖਾਂਦੀ ਆ, ਪਾਣੀ ਪੀਂਦੀ ਆ ਵੀਰੇ, ਉਹ ਸਾਰਾ ਮੂੰਹ ਰਾਹੀਂ ਬਾਹਰ ਆਈ ਜਾਂਦਾ, ਗਾਂ ਅੱਗੇ ਜਾਂਦਾ ਨਹੀਂ ਵੀਰੇ, ਨਾ ਪਸ਼ੂ ਗਲਦਾ। ਆਪਾਂ ਟਾਈਮ ਨਹੀਂ ਦੇ ਰਹੇ ਉਹਨੂੰ ਵੀਰੇ ਗਾਲੀ ਕਰਨ ਦਾ। ਕਰਦੇ ਕੀ ਨੇ ਸਾਡੇ ਸਾਡੇ ਵਾਲੇ ਮੁਲਕ ਕੀ ਕਰਦਾ ਵੀਰੇ ਯਾਰ, ਉਹਨਾਂ ਨੇ ਤੂੜੀ ਦੇਖੀ ਨਹੀਂ, ਛੰਨੀ ਚੱਕ ਫੇਰ ਕਰਤੀ ਅੱਗੇ। ਖਾਈ ਜਾਂਦਾ ਪਸ਼ੂ, ਉਹ ਖਾਈ ਜਾਂਦਾ ਵੀਰੇ, ਅੰਦਰ ਗਲ ਨਹੀਂ ਰਿਹਾ। ਫਿਰ ਵੀਰੇ ਪੇਟ 'ਚ ਜਮ੍ਹਾਂ ਹੋ ਜਾਂਦਾ ਯਾਰ, ਫਿਰ ਉਹਦੇ ਬੰਨ ਪੈ ਜਾਂਦਾ। ਫਿਰ ਵੀਰੇ ਬਾਅਦ 'ਚ ਆਪਾਂ ਕਹਿੰਦੇ ਐਂ ਹੋ ਗਿਆ। ਬਾਕੀ ਨੰਬਰ ਦੋ 'ਤੇ ਕਾਰਨ ਕੀ ਹੈ ਵੀ ਲੋਕ ਕਰਦੇ ਕੀ ਨੇ, ਸਾਡੇ ਅੱਜ ਬੰਨ ਪੈ ਜੇ, ਫਿਰ ਕੋਈ ਸਰਕਾ ਪਿਆ ਹੁੰਦਾ ਵੀਰੇ, ਕੋਈ ਚੱਕ ਕੇ ਵੀਰੇ ਉਹਨੂੰ ਕਹਿੰਦੇ ਨੇ ਲਾਹਣ ਦੇ ਜਾਂਦਾ। ਜਿਹੜੇ ਸਾਡੇ ਵਾਲੇ ਨੇ ਪਿੰਡ ਵਾਲੇ, ਇਹਨਾਂ ਦਾ ਕੰਮ ਹੀ ਯਾਰ ਇਹ ਹੈਗਾ, ਬਸ ਐਂਡ 'ਤੇ ਕਹਿਣਾ ਪੂਰਾ ਸ਼ਰਾਬ ਪਿਆ ਦਿਓ, ਠੀਕ ਹੋ ਜੂ। ਇਹਨਾਂ ਗੱਲਾਂ ਨਾਲ ਨਹੀਂ ਵੀਰੇ ਠੀਕ ਹੁੰਦਾ ਹੈਗਾ ਯਾਰ। ਉਹਦਾ ਹੱਲ ਵੀਰੇ ਪਹਿਲੀ ਕਰਾ ਲਿਆ ਕਰੋ, ਫਿਰ ਇਹੀ ਹੱਲ ਹੈਗਾ। ਬਾਕੀ ਆਪਾਂ ਡਰਿੱਪਾਂ ਡਰੁੱਪਾਂ ਲਾਈਆਂ ਨੇ ਵੀਰੇ ਅਤੇ ਆਪਣਾ ਇਹਨਾਂ ਸਮਝੌਤਾ ਬਾਈ ਨੇ ਨਾਲ ਅੱਜ ਆਪਣੇ ਬਹੁਤ ਯਾਰ। ਤੁਸੀਂ ਦੇਖੋ ਸਮਾਨ ਅੰਦਰੋਂ ਕੀ ਕੁਛ ਨਿਕਲਦਾ। ਸ਼ਾਪ 'ਚ ਤੂੜੀ ਨਿਕਲਦੀ ਹੈ ਵੀਰੇ, ਰੇਤਾ ਮਿੱਟੀ ਵਿੱਚ ਬਹੁਤ ਨਿਕਲੀ ਹੈ ਯਾਰ, ਜੰਮਿਆ ਹੋਇਆ ਹਰਾ ਵੀਰੇ। ਬਹੁਤ ਟਾਈਮ ਲੱਗਿਆ ਜੇ ਚੱਲਣ ਨੂੰ ਵੀਰੇ, ਜਮਾਂ ਪੇਟ ਜਾਮ ਹੋਇਆ ਪਿਆ ਸੀਗਾ। ਤੁਸੀਂ ਐਂ ਮੰਨ ਲਓ ਜਿਹੜਾ ਘੰਟੇ ਦਾ ਕੰਮ ਸੀਗਾ ਜੀ, ਡੇਢ ਘੰਟਾ ਲੱਗ ਗਿਆ। ਬਾਕੀ ਤੁਸੀਂ ਅੱਗੇ ਦੇਖੋ ਵੀਰੇ। ਬਾਕੀ ਜਿਹੜੇ ਮੇਰੇ ਚੈਨਲ ਵੀਰੇ ਨਵੇਂ ਜੁੜੇ ਨੇ ਭਰਾ, ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰਿਓ ਯਾਰ, ਵੱਧ ਤੋਂ ਵੱਧ ਸ਼ੇਅਰ ਕਰਿਓ ਮੇਰੀ ਵੀਡੀਓ ਨੂੰ, ਲਾਈਕ ਕਰਿਓ ਵੀਰੇ, ਬਾਕੀ ਦੱਸਿਓ ਵੀਰੇ।
ਬਾਕੀ ਵੀਰੇ ਸਿਰਕਾ ਜਮੀ ਨਾ ਪਾਇਆ ਕਰੋ ਯਾਰ, ਸਿਰਕਾ ਆਪਾਂ ਨੂੰ ਦੇਖਣਾ ਪੈਂਦਾ, ਆਪਾਂ ਨੂੰ ਪੇਟ ਚੈੱਕ ਕਰਨਾ ਪੈਂਦਾ ਵੀਰੇ ਪੀਐਚ ਲੈਵਲ ਇਹਦਾ ਕਿਵੇਂ ਹੈਗਾ। ਆਪਾਂ ਚੱਕ ਕੇ ਸਿਰਕਾ ਪਹਿਲਾਂ ਹੀ ਪਿਆ ਨੇ ਵੀਰੇ, ਸਿਰਕੇ ਤੋਂ ਬਾਅਦ ਫਿਰ ਕਹਿੰਦੇ ਨੇ ਪਸ਼ੂ ਸਮੇਂ ਹੋਰ ਉਲਝ ਜਾਂਦਾ ਹੈਗਾ। ਮਿੱਠਾ ਸੋਡਾ ਵੀਰੇ ਤੁਸੀਂ ਦੇ ਸਕਦੇ ਹੋ, ਮਿੱਠਾ ਸੋਡਾ ਵੀਰੇ ਤੁਸੀਂ ਪੈ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ ਹੈਗਾ। ਜਿਹੜਾ ਸਿਰਕਾ ਹੁੰਦਾ ਵੀਰੇ ਕਈ ਵਾਰੀ ਪੇਟ ਤੇਜ਼ਾਬ ਹੋਰ ਵੱਧ ਬਣਾ ਦਿੰਦਾ ਯਾਰ, ਸਿਰਕਾ ਦੇਣ ਦਾ ਰਿਸਕ ਵੀ ਹੁੰਦਾ ਵੀਰੇ, ਚੱਕ ਕੇ ਆਪਾਂ ਯਾਰ ਦਿੰਦੇ, ਕੋਈ ਚੱਕਰ ਗੱਲ ਨਹੀਂ। ਅਤੇ ਤੁਸੀਂ ਦੇਖੋ ਵੀਰੇ ਬਾਕੀ ਵੀਡੀਓ ਅੱਗੇ ਵੀ ਅੰਦਰੋਂ ਕੀ ਕੁਝ ਨਿਕਲਦਾ ਵੀਰੇ। ਗਾਂ ਹੁਣ ਜਮਾਂ ਠੀਕ ਠਾਕ ਆ ਵੀਰੇ, ਨੋਰਮਲ ਆ ਗਈ ਗਾਂ ਵੀਰੇ। ਕੱਢਣ ਤੋਂ ਬਾਅਦ ਜਮਾਂ ਗਾਲੀ ਪੱਟਣ ਲੱਗ ਗਈ ਸੀ। ਬਾਈ ਦਾ ਫੋਨ ਵੀ ਆ ਗਿਆ ਤੜਕੇ ਸਵੇਰੇ ਕਰਕੇ, ਪੱਠੇ ਵੀ ਚੱਕ ਲਏ, ਕੱਖ ਵੀ ਖਾਣ ਲੱਗ ਗਈ। ਅਤੇ ਆਪਾਂ ਇਹਦੇ ਵੀਰੇ ਪੇਟ 'ਚ ਕੱਢਣ ਤੋਂ ਬਾਅਦ ਸਾਰਾ ਕੁਛ ਅੰਦਰੋਂ ਵੀਰੇ ਇਹਦੇ ਆਪਾਂ ਇੱਕ ਲੀਟਰ ਡੋਜ਼ ਲਓ ਵੀਰੇ, ਰੂਮੀ ਕੇਅਰ ਵੀਰੇ ਢਾਈ ਸੌ ਗ੍ਰਾਮ, ਲਾਡੀ ਫਿਰ ਅਲਟਰਾ ਦੇ ਵੀਰੇ ਪੰਜ ਪੈਕਟ, ਦੁੱਧ ਮਿੱਠਾ ਦੋ ਲੀਟਰ ਲੈ ਕੇ ਵੀਰੇ ਵਿੱਚ ਖੰਡ ਘੋਲ ਕੇ ਉਹ ਪਿਆਈ, ਦਾਣੇ ਦੀ ਵੀਰੇ ਇੱਕ ਬਾਲਟੀ ਪੂਰੀ ਆਪਾਂ ਇਹਦੇ ਅੰਦਰ ਵੀਰੇ ਪੇਟ 'ਚ ਭੇਜੀ ਹੈਗੀ। ਐਂ ਨਹੀਂ ਆਪਾਂ ਪੇਟ ਜਮਾਂ ਖਾਲੀ ਵੀ ਨਹੀਂ ਕਰਨਾ ਇਹਦਾ, ਜੇ ਪੇਟ ਜਮਾਂ ਖਾਲੀ ਕਰਤਾ ਵੀਰੇ ਤਾਂ ਵੀ ਯਾਰ ਇਹ ਪੱਠੇ ਛੱਡ ਦੂਗੀ, ਜਮਾਂ ਹੀ ਬਹਿ ਜੂ ਵੀਰੇ। ਬਾਕੀ ਵੀਰੇ ਆਪਣੇ ਡਰਿੱਪਾਂ ਵੀ ਲਾਈਆਂ ਨੇ, ਗਾਂ ਜਮਾਂ ਹੁਣ ਅੱਜ ਘੜੀ ਵੀਰੇ ਨੋਰਮਲ ਆ, ਠੀਕ ਠਾਕ ਹੈ ਜੀ। ਬਾਕੀ ਵੀਰੇ ਵੀਡੀਓ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ। ਲਓ ਜੀ ਵੀਰੇ ਬੇੜੀ ਆਪਾਂ ਖਾਲੀ ਕਰਤੀ ਅੰਦਰੋਂ, ਪੇਟ ਜਮਾਂ ਹੁਣ ਅੰਦਰੋਂ ਕੁਝ ਕੱਢਿਆ। ਆਹ ਦੇਖੋ ਮਾਲ ਕੱਢਿਆ ਅੰਦਰੋਂ। ਕੱਪੜੇ ਲਓ ਵੀਰੇ, ਬੇੜੀ ਦੀ ਜਮਾਂ ਪਹਿਲਾਂ ਨਾਲੋਂ ਵਿੱਚ ਵੜ ਗਈ ਜਮੀ, ਉਹ ਆਪ ਨਹੀਂ ਹੈਗੀ। ਅੰਦਰ ਵੀਰੇ ਦਾਣਾ ਭੇਜਤਾ ਵੀਰੇ ਅੰਦਰ ਪਾਈਪ ਰਾਹੀਂ। ਹੁਣ ਆਪਾਂ ਲਾਉਣ ਲੱਗੇ ਨੌ ਕਿਲੋ ਪੂਰੇ, ਹੁਣ ਆਪਾਂ ਨੇ ਬੋਤਲਾਂ ਲਾ ਰਹੇ ਹਾਂ।